ਰਹਿਰਾਸ ਸਾਹਿਬ ੴ ਸਤਿਗੁਰ ਪ੍ਰਸਾਦ ਸਾ ਲੋਕ ਮਹੱਲਾ ਪਹਿਲਾ ਦੁਖਦਾਰ ਸੁਖ ਰੋਗ ਪਿਆ ਜਾਂ ਸੁਖਤਾਮ ਨ ਹੋਈ ਤੂੰ ਕਰਤਾ ਕਰਣਾ ਮੈਂ ਨਹੀਂ ਜਾਂ ਕਰੀ ਨਾ ਹੋਈ ਬਲਹਾਰੀ ਕੁਦਰਤ ਵਸਿਆ ਅਤ੍ਰੰਤ ਨ ਜਾਏ ਲਖਿਆ ਰਹਾਉ ਜਾਤ ਮੈਂ ਜੋਤ ਜੋਤ ਮੈਂ ਜਾਤਾ ਕਲਕਲਾ ਭਰਪੂਰ ਆ ਤੂੰ ਸੱਚਾ ਸਾਹਿਬ ਸਿਖਤ ਸਵਾਲਿਓ ਜਿਨ ਕੀਤੇ ਸੋ ਪਾਰ ਪਿਆ ਕਹੋ ਨਾਨਕ ਕਰਤੇ ਕਿਆ ਬਾਤਾਂ ਜੋ ਕਿਸ ਕਰਨਾ ਸੋ ਕਰ ਰਿਹਾ ਸੋਦਰ ਆਗਾਸ ਮਹੱਲਾ ਪਹਿਲਾ ੴ ਸਤਿਗੁਰ ਪ੍ਰਸਾਦ ਸੋਦਰ ਤੇਰਾ ਕੇਹਾ ਸੂ ਕਰਕੇ ਹਾਜ ਤਬਾ ਸਰਬ ਸਮਾਲੇ ਵਾਜੇ ਤੇਰੇ ਨਾਂ ਦਾ ਨਿਕਾ ਸੰਕਾ ਕੇ ਤੇ ਤੇਰੇ ਗਾਵਨ ਹਾਰੇ ਕੇਤੇ ਤੇਰੇ ਰਾਗ ਪਰਿ ਸੋ ਕਹੀਐ ਕੇਤੇ ਤੇਰੇ ਗਾਵਨ ਹਾਰੇ ਗਾਵਨ ਤੁਧ ਨੋ ਪਵਨ ਪਾਣੀ ਬਸੰਤਰ ਗਾਵੇ ਰਾਜਾ ਧਰਮ ਦੁਵਾਰੇ ਗਾਵਨ ਤੁਧ ਨੋ ਚਿਤ ਗਉਤ ਲਿਖ ਜਾਣਾ ਨਾ ਲਖ ਲਖ ਧਰਮ ਵਿਚਾਰੇ ਗਾਵਾਂ ਤੁਧਨੋ ਈਸਰ ਬ੍ਰਹਮਾ ਦੇਵੀ ਸੋਹੰਤੀ ਰਿਸਤਾ ਸਵਾਰੇ ਗਾਵਾਂ ਤੁਧਨੋ ਇੰਦਰੇਂਦਰਾ ਸੰ ਬੈਠੇ ਦੇਵਤਿਆਂ ਦਰ ਨਾਲੇ ਗਾਵਾਂ ਤੁਧਨੋ ਸਿਧ ਸਮਾਦੀ ਅੰਦਰ ਗਾਵਾਂ ਤੁਧਨੋ ਸਾਧ ਵਿਚਾਰੇ ਗਾਵਾਂ ਤੁਧਨੋ ਜਤੀ ਸਤੀ ਸੰਤੋਖੀ ਗਾਵਾਂ ਤੁਧਨੋ ਵੀਰ ਕਰਾਰੇ ਗਾਵਾਂ ਤੁਧਨੋ ਪੰਡਤ ਪੜਾ ਰੱਖੇ ਸਰ ਜੁਗ ਜੁਗ ਵੇਦਾਂ ਨਾਲੇ ਗਾਵਾਂ ਤੁਧ ਨਾ ਮੋਹਨੀਆ ਮਨ ਮੋਹਨਾ ਸੁਰਗ ਮਛ ਪਿਆਲੇ ਗਾਵਨਾ ਤੁਧ ਨਾ ਰਤਨਉ ਪਾਈ ਤੇਰੇ 68 ਤੀਰਥ ਨਾਲੇ ਗਾਵਾਂ ਤੁਧ ਨਾ ਜੋਦ ਮਹਾਬਲ ਸੂਰਾ ਗਾਵਾਂ ਤੁਧ ਨਾ ਖਾਣੀ ਚਾਰੇ ਗਾਵਾਂ ਤੁਧ ਨਾ ਖੰਡ ਮੰਡਲ ਬ੍ਰਹਮੰਡਾ ਕਰ ਕਰ ਆਖੇ ਤੇਰੇ ਧਾਰੇ ਸੇ ਤੁਧ ਨੋ ਗਾਵਨਾ ਜੋ ਤੁਧ ਭਾਵਨਾ ਰਤੇ ਤੇਰੇ ਭਗਤ ਰਸਾਲੇ ਹੋਰ ਕੇਤੇ ਤੁਧ ਨੋ ਗਾਵਨਾ ਸੇ ਮੈਂ ਚਿਤਨ ਆਵਨਾ ਨਾਨਕਿਆ ਵਿਚਾਰੇ ਸੋਈ ਸੋਈ ਸਦਾ ਸਚ ਸਾਇ ਸਾਚਾ ਸਾਚੀ ਨਾਈ ਹੈ ਵੀ ਉਸ ਜਾਇਨ ਜਸਿ ਰਚਨਾ ਜਿਨ ਰਚਾਈ ਰੰਗੇ ਰੰਗੇ ਭਾਤੇ ਕਰ ਕਰ ਜਿਸੇ ਮਾਇਆ ਜਿਨੋ ਪਾਈ ਕਰ ਕਰ ਦੇਖੈ ਕਿਤਾ ਆਪਣਾ ਜਿਉ ਤਿਸਤੀ ਵਢਿਆਈ ਜੋ ਤਿਸ ਭਾਵੇਂ ਸੋਈ ਕਰ ਸੇ ਫਿਰ ਕਮਨਾ ਕਰ ਨਾ ਜਾਈ ਸੋ ਪਾਸਾ ਸੋ ਸਹਾ ਪਸਾਏ ਨਾਨਕ ਰਹਿਨ ਰਜਾਈ ਆਸਾ ਮਹੱਲਾ ਪਹਿਲਾ ਸੁਣ ਵਡਾਖੈ ਸਭ ਕੋ ਏਕ ਏਡ ਵਡਾ ਰੀਠਾ ਹੋਈ ਕੀਮਤ ਪਾਏ ਨਾ ਕਿਹਾ ਜਾਏ ਕਹਿਣੇ ਵਾਲੇ ਤੇਰੀ ਰਏ ਸਮਾਏ ਵੱਡੇ ਮੇਰੇ ਸਹਬਾ ਗਹਿਰ ਗਮੀਰਾ ਗੁਨੇ ਘੀਰਾ ਕੋਏ ਨ ਜਾਣੈ ਤੇਰਾ ਕੇ ਤਾ ਕੇ ਵੜ ਚੀਰਾ ਰਹਾ ਸਭ ਸੁਰਤੀ ਬਨ ਸੁਰਤ ਕਮਾਈ ਸਭ ਕੀਮਤ ਮਿਲ ਕੀਮਤ ਪਾਈ ਗਿਆਨੀ ਧਿਆਨੀ ਗੁਰਾ ਗਰਹਾਈ ਕਹਿ ਨ ਜਾਈ ਤੇਰੀ ਤਲ ਵੜਿਆਈ ਸਭ ਸਤ ਸਭ ਤਬ ਸਭ ਚੰਗਿਆਈਆਂ ਸਿਦਾਪੁਰ ਕਾ ਕੀਆ ਵਡਿਆਈਆ ਤੁਧ ਵਿਨ ਸਦੀ ਕੇ ਨਾ ਪਾਈਆ ਕਰਮ ਮਿਲੈ ਨਾ ਹੀ ਠਾਕ ਰਹੀਆ ਆਖਣ ਵਾਲਾ ਕਿਆ ਵਿਚਾਰਾ ਸਿਂਤੀ ਭਰੇ ਤੇਰੀ ਪੰਡਾਰਾ ਜਿਸ ਤੋਂ ਦੇਹ ਤਿਸੈ ਕਿਆ ਚਾਰਾ ਨਾਨਕ ਸਤਿ ਸਵਾਰਣ ਹਾਰਾ ਆਸਾ ਮਹੱਲਾ ਪਹਿਲਾ ਆਖਾ ਜੀਵਾ ਵਿਸਰੈ ਮਰ ਜਾਉ ਆਖਣ ਔਖਾ ਸੱਚਾ ਨਾਮ ਸਾਚੇ ਨਾਮ ਕੀ ਲਾਗੈ ਭੂਖਾ ਤੂ ਭੁਖੈ ਖਾਏ ਚਲਿਐ ਦੂਖਾ ਸੋਕ ਵਿਸਰਾ ਮੇਰੀ ਮਾਏ ਸੱਚਾ ਸਹੈ ਸੱਚੇ ਨਾਮ ਰਹਾਉ ਸਾਚੇ ਨਾਮ ਕੀ ਤਲ ਵਡਿਆ ਆਥ ਕੇ ਕੀਮਤ ਨਹੀਂ ਪਾਈ ਜੇ ਸਾਂ ਮਲਕੈ ਆਖਣ ਪਾਏ ਵਟਨ ਹੋਵੇ ਘਾੜ ਨਾ ਜਾਏ ਨਾ ਮਰੈ ਨਾ ਹੋਵੇ ਸੋਗਾ ਦਿਨਤਾ ਰਹੇ ਨ ਚੁੱਕੈ ਭੋਗਾ ਗੋਣੈ ਹੋਰ ਨਾ ਕੋਇ ਨਾ ਕੋ ਹੋਵਾ ਨਾ ਕੋ ਹੋਏ ਜਿਵੜ ਆਪ ਤੇ ਵਣ ਤੇਰੀ ਦਾਤ ਜਿੰਨ ਦਿਨ ਕਰਕੇ ਕੀਤੀ ਰਾਤ ਖਸਮਸਾਰ ਹੈ ਤੇ ਕਮ ਜਾਤ ਨਾਨਕ ਨਾਮ ਹੈ ਬਾਸਨਾਤ ਰਾਗ ਗੁਜਰੀ ਵਾਂ ਲਾ ਜੋ ਉਤਾਰ ਕੇ ਜਾਂ ਸਤਿਗੁਰ ਸਤਪੁਰਖਾ ਬਿਨਾ ਕਰੋ ਗੁਰਪਾਸ ਹਮ ਕੀਰੇ ਕਰਮ ਸਤਗੁਰ ਸਰਣਾਏ ਕਰ ਦਿਆ ਨਾਮ ਪਰਗਾਸ ਮੇਰੇ ਮਿਤ ਗੁਰ ਦੇਵਾ ਮੁਕ ਰਾਮ ਨਾਮ ਪਰਗਾਸ ਗੁਰਮਤਨਾਮ ਰਾ ਪ੍ਰਾਣ ਸਖਾਈ ਹਰ ਕੀਰਤ ਅਮਰੀ ਰਹਿ ਰਾਸ ਰਹਾ ਹਰ ਜਨ ਕੇ ਵਡ ਭਾਗ ਵਡੇਰੇ ਜਨ ਹਰ ਸਰਦਾਰ ਪਿਆਸ ਹਰ ਹਰ ਨਾਮ ਮਿਲੈ ਤ੍ਰਿਪਤਾ ਸਹੀ ਮਿਲ ਸੰਗਤ ਗੁਣ ਪ੍ਰਕਾਸ਼ ਜਿਨ ਹਾਰ ਹਰਿ ਸਨਾਮ ਨਾ ਪਾਇਆ ਹਤੇ ਭਾਗ ਇੰਜੰਪਾਸ ਜੋ ਸਤਿਗੁਰ ਸਰਣ ਸੰਗਤ ਨਹੀਂ ਆਏ ਤ੍ਰਿਗ ਜੀਵੇ ਤ੍ਰਿਗ ਜੀਵਾਸ ਜਿਨ ਹਰਜਾ ਸਤਿਗੁਰ ਸੰਗਤ ਪਾਈ ਤੈਨ ਧੁਰ ਮਸਤਕ ਲਿਖਿਆਲੇ ਖਾਸ ਧਨ ਤਨ ਸਾ ਸੰਗਤ ਜਿ ਤਰਸ ਪਾਇਆ ਨ ਜਨ ਨਾਨਕ ਨਾਮ ਪ੍ਰਕਾਸ਼ ਰਾਗ ਗੂਜਰੀ ਮਹਲਾ 5 ਕਾਹਿਰੇ ਮਨ ਚਿਤਵਾ ਉਦਮ ਜਾ ਆਹਰ ਜੀਉ ਪਰਿਆ ਸਾਲ ਪਤਰ ਮੈਂ ਜੰਤੂ ਪਾਏ ਤਾ ਕਾਰਿ ਜਿ ਤਾ ਗੈ ਕਰ ਧਰਿਆ ਮੇਰੇ ਮਾਦੋ ਜੀ ਸਾ ਸੰਤ ਨਲੇ ਸੋ ਤਰਿਆ ਗੁਰ ਪ੍ਰਸਾਦ ਪਰਮ ਪਦ ਪਾਇਆ ਸੂਕੇ ਕਾਸ਼ਟ ਹਰਿਆ ਰਹਾ ਜਨਨ ਪਿਤਾ ਲੋਕ ਸੁਤਾ ਬਿਨੀਤਾ ਕੋਈ ਨ ਕਿਸ ਕੀ ਧਰਿਆ ਸਿਰ ਸਿਰ ਜੀ ਕਸਮ ਆਏ ਠਾਕੁਰ ਕਾਹੇ ਮਨ ਭਾਉ ਕਰਿਆ ਊੜੇ ਊਡਾ ਵੈ ਸਹ ਕੋਸਾਂ ਤਿਸ ਪਾਚੈ ਬਚਰੇ ਛਰਿਆ ਤਿਨ ਕਵਣ ਕਲਾਵੇ ਕਵਣ ਚੁਗਾਵੇ ਮਨ ਮੈਂ ਸਿਮਰਨ ਕਰਿਆ ਸਭ ਨਿਧਾਨ ਦਸ ਸਿਸ਼ਟੀ ਸਿਧਾਨ ਠਾਕੁਰ ਕਰਤਲ ਧਰਿਆ ਜਨ ਨਾਨਕ ਬਲਬ ਸਤਬਲ ਜਾਈਐ ਤੇਰਾ ਅੰਤ ਨਪਾਰਾ ਵਰਿਆ ਰਾਗ ਅਸਮਾਂ ਲਾਜੰਥਾ ਸੋ ਪੁਰਖ ਇੱਕ ਓੰਕਾਰ ਸਤਿਗੁਰ ਪ੍ਰਸਾਦ ਸੋ ਪੁਰਖ ਨਿਰੰਜਨ ਹਰ ਪੁਰਖ ਨਿਰੰਜਨ ਅਗਮ ਅਗਮ ਪਾਰ ਸਭ ਤਿਆਵੇ ਸਭ ਤਿਆਵੇ ਤੁਝ ਜੀ ਅਰ ਸੱਚੇ ਸਿਰਜਣਹਾਰਾ ਸਭ ਜੀਤ ਮਾਰੇ ਜੀਤੋ ਜੀਆਂ ਕਾ ਦਾਤਾਰਾ ਹਰ ਤਿਆਉ ਸੰਤੋ ਜੀ ਸਭ ਦੁੱਖ ਵਿਸਾਰਣ ਹਾਰਾ ਹਰਿਆ ਪੇਠਾ ਕੋਰਿਆ ਪੇ ਸੇਵਕ ਜੀ ਕਾ ਨਾਨਕ ਜੰਤ ਵਿਚਾਰਾ ਤੂੰ ਘਟ ਘਟ ਅੰਤਰਾ ਸ਼ਰਮ ਨ ਅੰਤਾਰ ਜੀ ਹਾਰੇ ਕੋ ਪੁਰਖ ਸਮਾਣਾ ਇਕ ਦਾਤੇ ਇਕ ਬੇਖਾਰੀ ਜੀ ਸਭ ਤੇਰੇ ਝੋਜ ਵਡਾਣਾ ਤੂੰ ਆਪੇ ਦਾਤਾ ਆਪੇ ਭੁਗਤਾ ਜੀ ਹੋਂ ਤੁਰ ਬਿਨਾ ਵਰ ਨਾ ਜਾਣਾ ਤੂੰ ਪਾਰ ਬ੍ਰਹਮ ਬੀ ਅੰਤ ਤੇ ਅੰਤ ਜੀ ਤੇਰੇ ਕਿਆ ਗੁਣ ਆਖੋ ਖਾਣਾ ਜੋ ਸੇਵੈ ਜੋ ਸੇਵੈ ਤੁਜੀ ਜਨ ਨਾਨਕ ਤੈਨੂੰ ਕੁਰਬਾਣਾ ਹਰ ਧਿਆਵੇ ਹਰ ਧਿਆਵੇ ਤੁਮ ਜੀ ਸੇ ਜਨ ਜੁਗ ਮਾ ਸੁਖ ਵਾਸੀ ਸੇ ਮੁਕਤਾ ਸੇ ਮੁਕਤ ਭਾਏ ਜਨ ਅਰਧਾਇਆ ਜੀ ਤਿੰਨ ਟੁੱਟੀ ਜੰਮ ਕੀ ਫ਼ਾਸੇ ਜਿਨ ਨਿਰਭਾਉ ਜਨ ਨਿਰਭਾਉ ਤੇ ਆਇਆ ਜੀ ਤਨ ਕਾ ਭਾਉ ਸਭ ਦੁਆਸੀ ਜਿਨ ਸੇਵਿਆ ਜਿਨ ਸੇਵਿਆ ਮੇਰਾ ਹਰ ਜੀ ਤੇ ਹਾਰ ਹਰੂਪ ਸਮਾਸੀ ਸੇ ਧੰਨਾ ਸੇ ਧੰਨਾ ਜਿਨ ਅਰਧਾਇਆ ਜੀ ਜਨ ਨਾਨਕ ਤਿਨ ਬਲ ਜਾਸੀ ਤੇਰੀ ਭਗਤ ਤੇਰੀ ਭਗਤ ਪੰਡਾਰ ਜੀ ਭਰੇ ਬੇਅੰਤ ਬੇਅੰਤਾ ਤੇਰੀ ਭਗਤ ਤੇਰੀ ਭਗਤ ਸਲਾਹਨਾ ਤਸ ਜੀ ਹਰ ਅਨੇਕਾ ਨੇਕ ਅਨੰਤਾ ਤੇਰੀ ਅਨੇਕਾ ਤੇਰੇ ਅਨੇਕਾ ਪੂਜਾ ਜੀ ਤਬ ਤਾ ਪੈ ਜਪੈ ਬੇਅੰਤਾ ਤੇਰੇ ਅਨੇਕਾ ਤੇਰੇ ਅਨੇਕ ਪੜਾ ਬਹੁ ਸਿਮਰਤਾ ਸਾਸਤ ਜੀ ਕਰ ਕਿਰਿਆ ਖਟ ਕਰਮ ਕਰੰਤਾ ਸੇ ਭਗਤ ਸੇ ਭਗਤ ਭਲੇ ਜਨ ਨਾਨਕ ਜੀ ਜੋ ਭਾਵੇ ਮੇਰੀ ਅਰਪ ਘਵੰਤਾ ਤੂੰ ਆਦਪੁਰਖ ਅਪਰੰਪਰ ਕਰਤਾ ਜੀ ਤੂੰ ਜੇ ਵਡਾ ਵਰਨਾ ਕੋਈ ਤੂੰ ਜੋ ਜੁਗ ਏਕੋ ਸਦਾ ਸਦਾ ਤੂੰ ਏਕੋ ਜੀਤੂ ਨਹਿ ਚਲ ਕਰਤਾ ਸੋਈ ਤੁਧਿਆਪੇ ਭਾਵੇ ਸੋਈ ਵਰਤਾ ਜੀ ਤੂੰ ਆਪੇ ਕਰੈ ਸੋਈ ਤੁਧਿਆਪੇ ਸ੍ਰਿਸ਼ਟ ਸਉ ਪਾਈ ਜੀ ਤੁਧਿਆਪੇ ਸਿਰਜ ਸਭ ਕੋਈ ਜਨ ਨਾਨ ਗੁਣ ਗਾਵੇ ਕਰਤੇ ਕੇ ਜੀ ਜੋ ਸਭ ਸਹਿ ਕਾ ਜਾਣ ਹੋਇਆ ਸਮਹਲਾ ਜੋਤਾ ਤੂੰ ਕਰਤਾ ਸਚਿਆਰ ਮੈਂ ਦਾਸ ਆਹੀਂ ਜੋ ਤੂੰ ਪਾਵੇ ਸੋਈ ਥੀਸੀ ਜੋ ਤੂੰ ਦੇ ਸਿਓ ਪਾਈ ਰਹਾਓ ਸਭ ਤੇਰੀ ਤੂੰ ਸਭ ਨੇਤ ਆਇਆ ਜਿਸ ਨੂੰ ਕਿਰਪਾ ਕਰੈ ਤਿਨਾਵਰਤਨ ਪਾਇਆ ਗੁਰਮੁਖ ਲਾਦਾ ਮਨ ਗਵਾਇਆ ਉਧਿਆ ਵਿਸ਼ੋੜਿਆ ਮੈ ਲਾਇਆ ਤੂੰ ਦਰਿਆ ਸਭ ਤੁਜੀ ਮਾਹੇ ਤੁਹੀ ਬਿਨ ਦੂਜਾ ਕੋਈ ਨਾਹੀਂ ਜੀ ਜਨ ਸਭ ਤੇਰਾ ਖੇਲਾ ਵਿਜੁਗ ਮਿਲ ਵਿਚੜਿਆ ਸੰਜੁਗੀ ਮੇਲਾ ਜਿਸ ਨਾਲ ਤੂੰ ਜਾਣਾਏ ਸੂਝਨ ਜਾਣਾ ਹਰ ਗੁਣ ਸਦੀ ਆਖੋ ਕਾਣਾ ਜਿਨਰ ਸੇਵਿਆ ਤੈ ਸੁਖ ਪਾਇਆ ਸਚੇ ਅਰ ਨਾਮ ਸਮਾਇਆ ਤੂੰ ਆਪੇ ਕਰਤਾ ਤੇਰਾ ਕੀਆ ਸਭ ਹੋਇ ਤੁਜੀ ਬਿਨ ਦੂਜਾ ਵਰਨਾ ਕੋਈ ਉਹ ਕਰ ਕਰ ਵੇਖੇ ਜਾਣਾ ਸੋਏ ਜਨਨ ਗੁਰਮੁਖ ਪ੍ਰਗਟ ਹੋਏ ਆਸਾ ਮਹਲਾ ਪਹਿਲਾ ਤਿਤ ਸਰੋੜੜੈ ਪਹਿਲੇ ਨਿਵਾਸਾ ਪਾਣੀ ਪਾਉਗਤ ਨਾ ਕੀਆ ਪੰਕਜ ਵਾਂ ਪਗ ਨਹੀਂ ਚਾਲੈ ਹਮ ਦੇਖਾ ਤੈਡੂਬੀ ਵਾਲੇ ਮਨ ਇਕ ਨ ਤਿਤਸ ਮੂੜ ਮਨਾਰ ਵਿਸਰਾ ਤੇਰੇ ਗੁਣ ਗਲਿਆ ਰਹਾਉ ਨਾ ਜਤੀ ਸਤੀ ਨਹੀਂ ਪੜਿਆ ਮੂਰਖ ਮੁਗਦਾ ਜਨ ਪਿਆ ਤਰਨੋਤ ਨਾਨਕ تن ਕੀ ਸਰਣਾ ਜਿੰ ਤੂੰ ਨਾਹੀ ਵਿਸਰਿਆ ਆਸਾ ਮਹਲਾ ਪੰਜਵਾਂ ਭਈ ਪ੍ਰਾਪਤ ਮਾਨੁ ਕਦਿ ਹੋਰੀਆ ਗੋਬਿੰਦ ਮਰਨ ਕੀ ਏ ਤੇਰੀ ਬਰੀਆ ਅਵਰ ਕਾਇ ਤੇਰ ਕੀ ਤਨ ਕਾਮ ਮਿਲ ਸਾ ਸੰਗਤ ਭਜ ਕੇਵਲ ਨਾਮ ਸਰੰਗਾਵ ਲਾਲ ਭੌਜਲ ਤਰਣ ਕੈ ਜਨਮ ਰੀਤਾ ਜਾ ਤਰੰਗ ਮਾਇਆ ਕਹਿ ਰਹਾ ਓ ਜਪ ਤਪ ਬਸੰਜਮ ਧਰਮ ਨਾ ਕਮਾਇਆ ਸੇਵਾ ਸਾਧਨਾ ਜਾਨਿਆ ਹਰਿ ਰਾਇ ਕਾਹੋ ਨਾਨਕ ਹਮ ਨੀਚ ਕਰਮਾ ਸਰਣ ਪਰੇ ਕੀ ਰਾਖੋ ਸਰਮਾ ਜਪ ਤਪ ਬਸੰਜਮ ਧਰਮ ਨਾ ਕਮਾਇਆ ਸੇਵਾ ਸਾਧਨ ਜਾਣਿਆ ਹਰ ਰਾਇਆ ਕਹੋ ਨਾਨਕ ਹਮ ਨੀਚ ਕਰਮਾ ਸਰਣ ਪਰੇ ਕੀ ਰੱਖੋ ਸਰਮਾ ਪਾਸੇ ਦਸਮੀ ਕਵਿ ਬਾਚ ਬੇਨਤੀ ਚਾਉ ਪਈ ਹਮਰੇ ਕਰਵਾ ਤੈ ਰਚਾ ਪੂਰਨ ਹੋਏ ਜਿਤ ਕੀ ਇੱਛਾ ਤਵਾ ਚਰਨਾ ਨਾਮ ਰਹਿ ਅਮਾਰਾ ਆਪਣਾ ਜਾਣ ਕਰੋ ਪ੍ਰਤਪਾਰਾ ਹਮਰੇ ਦੁਸ਼ਟ ਸਭੈ ਤੁਮ ਘਾਵੋ ਆਪਾ ਹਾ ਦੇ ਮਹੇ ਬਚਾਵੋ ਸੁਖੀ ਬਸੈ ਮੋਰੋ ਪਰਿਵਾਰਾ ਸਿਵ ਸਿਖ ਸਵੈ ਕਰਤਾਰਾ ਮੋਰ ਅਛਾ ਨਹੀਂ ਕਰਦੇ ਕਰਿਆ ਸਭੈ ਰਣ ਕੋ ਆਸੰਗਰੇ ਆ ਪੂਰਨ ਹੋਈ ਅਮਾਰੀ ਅਸਾ ਤੂਰ ਭੈਣ ਕੀ ਰਹੇ ਪਿਆਸਾ ਤਮਾ ਛਾੜ ਕੋਈ ਵਰਨਾ ਤੇ ਆਉ ਜੋ ਵਰ ਚਾਉ ਸੋ ਤੁਮ ਤੇ ਪਾਉ ਸਿਵ ਸਿਖਾ ਮਾਰੇ ਤਾਰੀਐ ਤੁਨਾਂ ਤੁ ਸਤਰ ਹਾਂ ਮਾਰੇ ਮਾਰੀਆ ਪਾ ਦੇਮ ਜੈ ਬਰੀਏ ਮਰਨ ਕਾਲ ਕਾ ਤਰਾ ਸਿ ਨਿਵਰੀਏ ਹੋ ਜੋ ਸਦਾ ਹਾਂ ਮਾਰੇ ਪਛਾ ਸ੍ਰੀ ਅਸਤੂ ਜੋ ਕਰਿਓ ਰੱਛਾ ਰੱਖ ਲਿਓ ਮੈਂ ਰਖਨ ਹਾਰੇ ਸਾਹਿਬ ਸੰਤ ਸਹਾਏ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤਮਹ ਪੂਰੀ ਚਤੁਰਦਸ ਕੰਤਾ ਕਾਲ ਪਾਏ ਬ੍ਰਹਮਾ ਅਵਤਾਰਾ ਕਾਲ ਪਾਏ ਸ਼ਿਵ ਜੂ ਅਵਤਾਰਾ ਕਾਲ ਪਾਏ ਕਰਿ ਜਸਨਾ ਪ੍ਰਕਾਸ਼ਾ ਸਕਲ ਕਾਲ ਕਾ ਕੀ ਆਤਮਾ ਸਾ ਜਮਨ ਕਾਲ ਜੋਗੀ ਸ਼ਿਵ ਕੀ ਉਹ ਬੇਦ ਰਾਜ ਬ੍ਰਹਮਾ ਜੋਤੀ ਜੋ ਜਮਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਏ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵਤਾ ਤਜਿਸ਼ ਨਪਜਾਇਵਾਦੰਤੇ ਕੈ ਉਤਾਰਾ ਸੋਈ ਗੁਰੂ ਸਮਝਿਵਾ ਮਾਰਾ ਨਮਸਕਾਰ ਤਿਸੇ ਕੋ ਹਮਾਰੀ ਸਕਲ ਪ੍ਰਾਜਾ ਜਿਨੇ ਆਪ ਸੁਵਾਰੀ ਸਿਰ ਕਨ ਕੋ ਸਭ ਗੁਣ ਸੁਖ ਦਿਓ ਸਤਰਣ ਕੋ ਪਲਮਾ ਵਦ ਕੀਓ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚਿੰਟੀ ਤੇ ਗੁੰਸਰ ਅਸਤੁਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੁਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀਏ ਕੇ ਕੀ ਪੀਰ ਪਛਾਨੈ ਘਟ ਘਟ ਕੇ ਪਰ ਪਰ ਕੀ ਜਾਨੈ ਜਬਦ ਕਰਾ ਕਰਾ ਕਰ ਤਾਰਾ ਪ੍ਰਜਾ ਤਰ ਤਵ ਦੇ ਆਪਾਰਾ ਜਵਾ ਕਰਾ ਕਰ ਤੁ ਕਹੂੰ ਤੁਮੈ ਮਿਲਤ ਦੇਹ ਦਰਸਨ ਹੂੰ ਜੀਤੇ ਬਦਨ ਸ੍ਰਿਸ਼ ਸੁਵਤਾਰੈ ਆਪ ਆਪਣੀ ਬੂਝ ਉਚਾਰੈ ਸਭੇ ਤੇ ਰਹਿਤ ਨਿਰਾਲਮ ਜਾਨਤ ਬੇਦ ਭੇਦ ਅਰਿਆਲਮ ਨਿਰੰਕਾਰ ਨਿਰਵਕਾਰ ਨੀਲੰਬ ਆਦਾ ਨੀਲਾ ਨਦ ਸੰਭ ਤਾਕਾ ਮੂੜ ਚਾਰਤ ਭੇਦਾ ਜਾਕੋ ਭੇਵਨ ਪਾਵਤ ਬੇਦਾ ਤਾਕੋ ਕਰਪਾ ਨਨ ਮਾਨਤ ਮਹਾ ਮੂੜ ਕਸ਼ ਭੇਦ ਨ ਜਾਣਤ ਮਹਾਦੇਵ ਕੋ ਕੈ ਸਦਾ ਸਿਵਾ ਰੰਗਕਾਰ ਕਾ ਚੀਨਤ ਨੈ ਭਿਓ ਆਪ ਆਪਣੀ ਬਦਹ ਜੀਤੀ ਵਰਨਤ ਪਿੰਨ ਪਿੰਨ ਤੁਹੈਂ ਦਿੱਤੀ ਤੁਮਰਾ ਲਖਾ ਨ ਜਾਇ ਤਸਾਰਾ ਕਹਿ ਵਿਸ ਜਾ ਪ੍ਰਥਮ ਸੰਸਾਰਾ ਏਕ ਰੂਪਨ ਉਸ ਰੂਪਾ ਰੰਗ ਭਇਓ राव ਕਈ ਭੂਪਾ ਅੰਡਾ ਜੈ ਰਸ ਤੈ ਕਿਨੇ ਉਤਪਜ ਖਾਨ ਬਹੁ ਰਚ ਦੇਨੀ ਕੌਮ ਫੂਲ ਰਾਜਾ ਬੈਠਾ ਕੌਂ ਸਿਮਟ ਭਇਓ ਸੰਕਰੇ ਕੈਠਾ ਸੰਗਰੇ ਸਿਟ ਦੇ ਖਾਏ ਚੰਬਾ ਆਜੁਗਾ ਸਰੂਪ ਸਿੰਭਾ ਬਾਬਾ ਬਰਖਾ ਮੇਰੀ ਤਮ ਕਰੋ ਸਿਕੋ ਵਾਰੈ ਸਿਕ ਸੰਗਾਰੋ ਦੁਸ਼ਟ ਜੀਤੇ ਉਟਵਤ ਪਤਾ ਸਕਲਮਲੇਸ਼ ਕਰੋ ਰਣਗਾਤਾ ਜੇ ਅਸਤ ਜਾ ਤਵ ਸਰਣੀ ਪਰੇ ਤਿਨ ਕੇ ਦੁਸ਼ਟ ਦੁਖ ਤਾ ਮਾਰੇ ਔਰਖ ਜਵਨ ਪਗ ਪਰੇ ਤਿਹਾਰੇ ਤਿਨ ਕੇ ਤਮ ਸੰਕਰ ਸਵਟਾਰੇ ਜੋ ਕਲ ਕੋ ਇਕ ਬਾਰ ਤੇ ਆਏ ਹੈ ਤਾਂ ਕੇ ਕਾਲ ਨਏ ਹੈ ਰਚਾ ਹੋਏ ਤੈ ਸੁਭ ਕਾਲਾ ਦੁਸ਼ਟ ਰੈਟਰੇਦੁ ਤਕਾਲਾ ਤ੍ਰਿਪਾਦਿਖਤੰਜਾਇ ਨਿਹਾਰਿਓ ਤਾਕੇ ਤਾਪਤਨ ਕਮੋ ਹਾਰਿਓ ਰੇਸਿਦ ਕਰਮਾ ਸਭ ਹੋਈ ਦੁਸ਼ਟ ਚਾਚਵ ਸਕਾ ਨਾ ਕੋਈ ਇੱਕ ਬਾਰ ਜੇ ਤੂੰ ਅਸਮਾਰਾ ਕਲਪਾਸਤੇ ਤਾਹੀ ਦਵਾਰਾ ਜਿਨਰ ਨਾਮ ਤਿਹਾਰੋ ਕਹਾ ਦਰਦ ਦੁਸ਼ਟ ਦੁਖ ਤੇ ਰਹਾ ਖੜਕ ਕੇ ਤਮੈ ਸ਼ਰਨ ਤਿਹਾਰੀ ਆਪਾ ਦਿਲਿਓ ਵਾਰੀ ਸਰਬ ਠੌਰ ਮੋਹ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਖੜਗ ਕੇ ਤੈ ਤਮੈ ਸਰਣ ਤਿਹਾਰੀ ਆਪ ਹਾਥ ਦੇ ਲਿਓ ਵਾਰੀ ਸਰਬ ਠੌਰ ਮੋਹ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਸਵਈਆ ਪਾਏ ਗਏ ਜਬ ਤੇ ਤੁਮਰੇ ਤਬ ਤੇ ਕੋ ਆਕ ਤਰੇ ਨੀ ਆਨਿਆ ਸਰ ਆਮ ਰਹੇ ਪੁਰਾਨ 쿠rana ਨੇਕ ਐ ਮਾਤੇ ਇੱਕ ਨਾ ਮਾਨਿਓ ਸਿਮਰੈ ਸ਼ਾਸਤਰ ਬੇਤ ਸਬੈ ਉਹ ਭੀਦ ਕੈ ਮੇਕ ਨਾ ਜਾਣਿਓ ਸਿਰਸਪਾਨ ਕਿਰਪਾ ਤੁਮਰੀ ਕਰ ਮੈਂ ਨਾ ਕਹਿਓ ਸਭ ਤੋਏ ਬਖਾਨਿਓ ਦੋਹੀਰਾ ਸਗਲ ਦਵਾਰ ਕੋ ਛਾੜਿ ਕੈ ਗਇਓ ਤੁਹਾਰੋ ਦੁਆਰ ਬਾਏ ਇਕੀ ਲਾਜ ਅਸ ਗੋਬਿੰਦ ਦਾਸ ਤੁਹਾਰ ਸਗਲ ਦਵਾਰ ਕੋ ਛਾੜ ਕੇ ਗਇਓ ਤੁਹਾਰੋ ਦਵਾਰ ਬਾਹੇ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ ਆਰਾਮ ਕਲੀਵਾਂ ਲਾਤੀਜਾ ਨਾਂ ਦੇ ਕੌਂਕਾਰ ਸਤਿਗੁਰ ਪ੍ਰਸਾਦ आनंद पिया मेरी माए सतगुरु मैं पाया सतगुरुता पाया सह सहती मनम जियां वाधाइयां राग रतन परिवार परिया शब्द गावण आईयां सुदोटा गावारी के रामन जीनी बसाया कह नानक आनंद हुआ सतगुरु मैं पाया ए मन मेरे आत्म सुदारो हर नालै हर नाल रहो तो माना मेरे दुख सा विसारणांगी कारो कारे तेरा कार्य सब सवारणा ਸਬਨਾ ਗਲਾਂ ਸਮਰਾਸ ਸੁਆਮੀ ਸੋ ਕੇ ਅਮਨ ਵਿਸਾਰੇ ਕਹਿ ਨਾਨਕ ਮਨ ਮੇਰੇ ਸਦਾਰੋ ਹਰ ਨਾਲੇ ਸਾਚੇ ਸਾਇਬਾ ਕਿਆ ਨਾਹੀਂ ਗਰ ਤੇਰੇ ਕਰਤਾ ਤੇਰਾ ਸਭ ਕਿਛ ਹੈ ਇਸ ਤੇ ਸੋ ਪਾਵੇ ਸੁਦਾ ਸਿਖਤ ਸਲਾਹਾ ਤੇਰੀ ਅਮ ਨਾਮ ਮਨ ਵਸਾਵੇ ਨਾਮ ਜਿਨ ਕੈ ਮਨ ਵਸਿਆ ਵਾਜ ਸਬਦ ਕਨੇਰੇ ਕਹੈ ਨਾਨਕ ਸੱਚੇ ਸਾਇ ਕਿਆ ਨਾਹੀ ਗੁਰ ਤੇਰੇ ਸੱਚਾ ਨਾਮ ਮੇਰਾ ਆਧਾਰੁ ਸੱਚਾ ਨਾਮ ਆਧਾਰ ਮੇਰਾ ਜਿਨ ਕੁੱਖਾਂ ਸਭ ਗਵਾਈਆਂ ਕਰ ਸਾਂ ਸੁਖੁ ਮਨਿ ਆਇ ਵਸਿਆ ਜਿਨੀ ਛਾਸਨ ਪੁਜਾਈਆਂ ਸਦਾ ਕੁਰਬਾਨ ਕੀਤਾ ਗੁਰੂ ਵਿਟੋ ਇਸ ਦੀਆਂ ਵਡਿਆਈਆਂ ਕਹੈ ਨਾਨਕ ਸੋਣਾ ਸੰਤੋ ਸਵਦਰੂਪੇ ਆਰੋ ਸੱਚਾ ਨਾਮ ਮੇਰਾ ਆਧਾਰੁ ਵਾਜੇ ਪੰਜ ਸੋਤਿ ਤਤ ਘਰ ਸੁਭਾਗੇ ਕਰ ਸੁਭਾਗੇ ਸਬਦ ਵਾਜੇ ਕਲਾ ਜਿਤ ਦਰ ਧਾਰੀਆ ਪੰਚ ਦੋਤ ਤਤ ਵਸ ਕੀਤੇ ਕਾਲ ਕੰਟਿ ਬਿਮਾਰਿਆ ਧੁਰ ਕਰਮ ਪਾਇਆ ਤੋ ਜਿਨ ਕਉ ਸੇ ਨਾਮਰ ਕੈ ਲਾਗੇ ਕਹਿ ਨਾਨਕ ਤੈ ਸੁਖੋ ਆਦਿਤ ਘਰ ਅਨਹਦ ਵਾਜੇ ਅਨੰਸ ਨਾ ਵਡ ਭਾਗਿਓ ਸਗਲ ਮਨੋਰਥ ਪੂਰੇ ਆਰ ਬਰੰਪਰ ਪ੍ਰਪਾਇ ਸਰੇ ਸਗਲਿ ਸੂਰੇ ਦੂਖ ਰੋਗ ਸੰਤਾਪ ਤਰੇ ਸੂਣੀ ਸੱਚੀ ਬਾਣੀ ਸੰਤ ਸਾਜਨ ਭੈ ਸਰਸੇ ਪੂਰੇ ਗੁਰ ਤੇ ਜਾਣੀ ਸੁਣਤੇ ਪਨੀਤ ਕਹਿਤੇ ਭਗਤਾ ਸਤਗੁਰਿਆ ਪਰ ਪੂਰੇ ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਾਹ ਤੂਰੇ ਮੰਦਾਬਣੀ ਮਹਲਾ ਪੰਜਵਾ ਥਾਲ ਵਿੱਚ ਤਿੰਨ ਵਸਤੂ ਪਈਓ ਸਤ ਸੰਤੋਖ ਵਿਚਾਰੋ ਅੰਮ੍ਰਿਤ ਨਾਮ ਠਾਕੁਰ ਕਾ ਪਈਓ ਜਿਸ ਕਾ ਸੰਸਾਰੋ ਜੇ ਕੋ ਖਾਵੇ ਜੇ ਕੋ ਪੁੰਚੈ ਜਿਸ ਕਾ ਹੋਏ ਉਤਾਰੋ ਇਹ ਵਸਤ ਤਜੀ ਨਹ ਜਾਈ ਨਿਤ ਨਿਤ ਰਖੋ ਰਤਾਰੋ ਤਮ ਸੰਸਾਰ ਚਨ ਲਗ ਤਰੀਐ ਸਬ ਨਾਨਕ ਬ੍ਰਹਮ ਪ੍ਰਸਾਰੋ ਸ ਲੋਕ ਮਹੱਲਾ ਪੰਜਵਾਂ ਤੇਰਾ ਕੀਤਾ ਜਾਤੋ ਨਾਹੀ ਮੈਂ ਨਾ ਜੋਕੇ ਤੋਈ ਮੈਂ ਨਿਰਗੁਣ ਹਾਰੇ ਕੋ ਗੁਣ ਨਾਹੀ ਆਪੇ ਤਰਸ ਪਿਓਈ ਤਰਸ ਪਿਆ ਮੇਰਾ ਮਤ ਹੋਈ ਸਤਗੁਰ ਸੱਜਣ ਮਿਲਿਆ ਨਾਨਕ ਨਾ ਮਿਲਾ ਤਾਂ ਜੀਵਾ ਤਨ ਮਨ ਥੀ ਵੈ ਹਰਿਆ ਤਰਸ ਪਿਆ ਮੇਰਾ ਮਤ ਹੋਈ ਸਤਗੁਰ ਸੱਜਣ ਮਿਲਿਆ ਨਾਨਕ ਨਾਮ ਲੈ ਤਾਂ ਜੀਵਾ ਤਨ ਮਨ ਤੀਵੈ ਹਰਿਆ ਆਵੜੀ ਤਿੱਥਾ ਤੋਂ ਸਮਰੱਥ ਜਿਤੇ ਕੋਈ ਨਾ ਹੈ ਤਉ ਤੇਰੀ ਰਖਤ ਨਹੀਂ ਉਤਰਮਾਏ ਸੁਣ ਕਹਿ ਜਮਕੇ ਦੂਤ ਨਾਏ ਤੇਰੇ ਛੜ ਜਾਏ ਭਉਜਲ ਵਿਖਨ ਸਗਾ ਹੋ ਗੁਰ ਸਬਦੀ ਪਾਰ ਪਾਈ ਜਿਨ ਕੋ ਲਗੀ ਪਿਆਸ ਅਮਰ ਸੇ ਖਾਏ ਕਲਮੈ ਹੁ ਪੰਨਾ ਗੁਣ ਗੋਬਿੰਦ ਗਾਈ ਸਭ ਸੈਨੋ ਕਿਰਪਾਲ ਸੁਮਾਲੇ ਸਾਇ ਸਾਇ ਵਰਤਾ ਕੋਈ ਨ ਜਾਏ ਜਿ ਆਵੇ ਤੁਧ ਆਏ ਸਹ ਲੋਕ ਮਹਲਾ ਪੰਜਵਾਂ ਅੰਤਰ ਗੁਰ ਅਰਾਧਣਾ ਜੀਵਾ ਜਪ ਕਰਨਾ ਨਿਤਰੀ ਸਤ ਗੁਰ ਪੀਖਣਾ ਸ਼ਰਵਣੀ ਸੁਨਣਾ ਗੁਰਨਾਮ ਸਤ ਗੁਰ ਸੇਤੀ ਰਤਿਆ ਦਰਗਹ ਪਾਈਏ ਠਾਓ ਕਹੋ ਨਾਨਕ ਕਿਰਪਾ ਕਰੇ ਜਿਸਨੋ ਇਹ ਵਸ ਦੇ ਜਗ ਮਾ ਉਤਮ ਕਾਢੀਐ ਮਿਲਿ ਕੇ ਕੀ ਕੇ ਮਹੰਲਾ ਪੰਜਵਾ ਰਖੇ ਰਖਨਾਰ ਆਪੋ ਬਾਰਿਆਂ ਨਾ ਗੁਰ ਕੀ ਪੈਰੀ ਪਾਏ ਕਾਜ ਸਵਾਰਿਆਂ ਨਾ ਹੋ ਆਪ ਦਿਆਲ ਮਨੋ ਨਾ ਵਿਸਾਰਿਆਂ ਨਾ ਤਾ ਜਨਾ ਕੈ ਸੰਗ ਭਉ ਜਲ ਤਾਰਿਆ ਨ ਸੰਕਤ ਨਿੰਦਕ ਦੁਸ਼ਟ ਕਿਨ ਮਾਹੀ ਵਿਦਾਰਿਆ ਨ ਤਿਸ ਸਾਹਿਬ ਕੀ ਟੇਕ ਨਾਨਕ ਮਨੈ ਮਾਹੀ ਜਿ ਸਿਮਰਾ ਸੁਖ ਹੋਇ ਸਗਲੇ ਦੁਖ ਜਾਈ ਤਿਸ ਸਾਹਿਬ ਕੀ ਟੇਕ ਨਾਨਕ ਮਨੈ ਮਾਹੀ ਜਿ ਸਿਮਰਾ ਸੁਖ ਹੋਇ ਸਗਲੇ ਦੁਖ ਜਾਈ ਵਾਹਿਦੁ ਰਹਿ ਕਾ ਖਲਸਾ ਵਾਹਿਦੁ ਰਹਿ ਕੀ ਫਤਹ